ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਸੂਬਾ ਬਣਾਉਣਾ ਉਸ ਦੇ ਤਹਿਤ ਸ਼੍ਰੀ ਗੌਰਵ ਜਯਾਦਵ ਬੀਜੀਪੀ ਸਾਹ ਵੱਲੋਂ ਪਰ ਸਾਡੇ ਐਸਐਸਪੀ ਸ਼੍ਰੀ ਨਦੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਏਜੀਟੀਐਫ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸਾਡੀ ਫਰੀਦਕੋਟ ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ ਉਹਦੇ ਦੋ ਸਾਥੀਆਂ ਨੂੰ ਗ੍ਰਫਤਾਰ ਕੀਤਾ ਡਿਸਟ੍ਰਿਕਟ ਰੀਤਪੁਰ ਦੇ ਵਿੱਚੋਂ ਥਾਣਾ ਸਾਦਕ ਦੇ ਏਰੀਏ ਦੇ ਵਿੱਚੋਂ ਤੇ ਜਿਨ੍ਹਾਂ ਦੇ ਕੋਲ ਦੋ ਇਲੀਗਲ ਵੈਪਨ ਉਹ ਰਿਕਵਰ ਕੀਤੇ ਆ ਜਿਨ੍ਹਾਂ ਦੀ ਮੁੱਢਲੀ ਪੁੱਛਗਛ ਤੋਂ ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੋਂ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ ਇੱਕ achhi kamyabi ਹੈ ਸਾਡੇ ਸਾਂਝੇ ਅਫਸਰਾਂ ਦੀ ਜੋ ਸਾਹ ਰਹਿਣ ਵਾਲੇ ਵੀ ਪਰ ਕਿਹੜੀ ਇਹ ਦੋ ਅਪਰਾਧੀ ਇੱਕ ਵਿਸ਼ਾਲ ਸਿੰਘ ਹੈ ਜੀ ਦੂਜਾ ओंकार ਸਿੰਘ ਹੈ ਜਿਹੜਾ ਵਿਸ਼ਾਲ ਸਿੰਘ ਹੈ ਇਹ ਫੂਰਜ਼ਪੁਰ ਦਾ ਹੈ ਔਰ ਜਿਹੜਾ ਸੌਰੀ ਜਿਹੜਾ ओंकार ਸਿੰਘ ਤੋਂ ਫੂਰਜ਼ਪੁਰ ਦਾ ਜਿਹੜਾ ਵਿਸ਼ਾਲ ਹੈ ਇਹ ਮੁਖਸਰ ਸਾਹਿਬ ਦਾ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਹਾਂ ਜੀ ਇਹਨਾਂ ਦਾ ਪਿਛਲਾ ਰਿਕਾਰਡ ਵੀ ਅਸੀਂ ਚੈੱਕ ਕਰਾਇਆ ਹੈਗਾ ਦੋਨਾਂ ਦੇ ਉੱਤੇ ਕਾਫੀ ਸੀਨੀਅਰ ਕ੍ਰਾਈਮ ਦੇ ਮਰਡਰ ਵਗੈਰਾ ਦੇ ਹੀ ਬੱਚੇ ਦਰਜ ਆ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਔਰ ਰਿਮਾਂਡ ਲੈ ਕੇ ਕੀਤੀ ਜਾਏਗੀ ਈ ਕਲਾਸੇ ਹੁੰਦੇ ਉਹ ਫਿਰ ਲੇਟਰ ਆਉਂਦੇ ਸਰ ਕਿੰਤਾ ਦੀ ਇਨਫੋਰਮੇਸ਼ਨ ਸੀ ਕਿਉਂਕਿ ਅਸੀਂ ਡੱਲਾ ਨਾਲ ਇਹਨਾਂ ਦਾ ਜਿਹ ਲਿੰਕ ਜੋੜਿਆ ਜਾ ਰਿਹਾ ਕਿਸ ਤਰ੍ਹਾਂ ਉਹਨਾਂ ਨਾਲ ਰਿਲੇਟਡ ਸੀ ਉਹਨਾਂ ਦੀ ਹਿਸਟਰੀਆਂ ਦੀ ਇਨਫੋਰਮੇਸ਼ਨ ਇਹ ਜੋ ਪ੍ਰਾਈਮਾ ਫੇਸੀ ਮੁੱਢਲੇ ਤੌਰ ਤੇ ਜੋ ਪਤਾ ਲੱਗ ਰਿਹਾ ਹੈ ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਫਾਰਮ ਤੋਂ ਹੈਂਡਲਰ ਬੈਠਾ ਇਹਨਾਂ ਨੂੰ ਆਪਰੇਟ ਕਰ ਰਿਹਾ ਔਰ ਉਹਨੇ ਹੀਗਾ ਇਹਨਾਂ ਨੂੰ ਕੋ ਟਾਸਕ ਦਿੱਤਾ ਜਿਹਦੀ ਇਹ ਰੈਕੀ ਕਰ ਰਹੀ ਸੀ ਤੋਂ ਇਸੇ ਕਰਕੇ ਹੀ ਕੋਈ ਸਾਡੇ ਕੋਲ ਬਲੂ ਆ ਗਿਆ ਤੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਅਰੈਸਟ ਕੀਤਾ ਸਰ ਜਿਹੜਾ ਵਿਸ਼ਾਲ ਨਾਮਕ ਵਿਅਕਤੀ ਦਾ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਬੇਲਤੀ ਕਰਦੇ ਸੀ ਜਾਂ ਕਿ ਜਮਾਨਾ ਹਾਂ ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹਨ ਜੀ ਸਾਡੇ ਕੋਲ ਦੋ ਮੁਕੱਦਮੇ ਦਰਜ ਆ ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੋਂ ਇਲਾਵਾ ਆਰਮਜ਼ ਐਕਟ ਰੈਸਲ ਐਕਟ ਦਾ ਵੀ ਮੁਕੱਦਮਾ ਦਰਜ ਹੈ ਪਤਾ ਲੱਗੇ ਕਿਸ ਟਾਰਗੇਟ ਦੀ ਸੀਗਾ ਉਹ ਫਿਰ ਤੁਹਾਡੇ ਨਾਲ ਲੇਟਰ ਆਉਂਦਾ ਸੀ ਜਿੰਨਾਂ ਨੂੰ ਫਰਦਰ ਕਲੀਅਰ ਕਰ ਲਈ ਇਹ ਸਾਰੀਆਂ ਗੱਲਾਂ ਫਿਰ ਤੁਹਾਨੂੰ ਦੱਸਾਂਗੇ ਥੈਂਕ ਯੂ ਇਹ ਅਸਲਾ ਵਿਦੇਸ਼ੀ ਸੀ ਜਾਂ ਵਿਦੇਸ਼ੀ ਇਹ ਕੰਟਰੀ ਮੇਡ ਹੈ ਜੀ ਦੋਨੋਂ ਦੋਨੋਂ ਵਕਤ ਕੰਟਰੀ